ਪੰਜਾਬ ਦੇ ਵਿੱਚ ਇਕਾਨਵੇਂ ਸੌ ਪਚੱਤਰ ਆਰਟੀਆਈਆਂ ਪੈਂਡਿੰਗ ਪਈਆਂ ਨੇ, ਜਿਸ ਬਾਬਤੇ ਦੇ ਉੱਤੇ ਪੰਜਾਬ ਯੂਥ ਕਾਂਗਰਸ ਦੇ ਪ੍ਰਧਾਨ ਮੋਹਿਤ ਮਹਿੰਦਰਾ ਉਹਨਾਂ ਵੱਲੋਂ ਵੀ ਇੱਕ ਪ੍ਰੈਸ ਵਾਰਤਾ ਕੀਤੀ ਗਈ ਹੈ ਤੇ ਪ੍ਰੈਸ ਵਾਰਤਾ ਦਰਮਿਆਨ ਉਹਨਾਂ ਵੱਲੋਂ ਇਹ ਗੱਲ ਦਾ ਦਾਅਵਾ ਕੀਤਾ ਗਿਆ ਕਿ ਸਰਕਾਰ ਆਪਣੀ ਨਾਕਾਮੀਆਂ ਨੂੰ ਛੁਪਾਉਣ ਵਾਸਤੇ ਆਰਟੀਆਈਜ਼ ਦਾ ਜਵਾਬ ਹੈ ਜਿਹੜਾ ਉਹ ਨਹੀਂ ਦੇ ਰਹੀ। ਇਸ ਸਾਰੇ ਮਸਲੇ ਦੇ ਉੱਤੇ ਮੋਹਿਤ ਮਹਿੰਦਰਾ ਸਾਡੇ ਨਾਲ ਮੌਜੂਦ ਨੇ ਤੇ ਇਸੇ ਨਾਲ ਨਾਲ ਆਰਟੀਆਈ ਐਕਟਿਵਿਸਟ ਰਾਜਨ ਸ਼ਰਮਾ ਵੀ ਸਾਡੇ ਨਾਲ ਮੌਜੂਦ ਰਹਿਣਗੇ। ਮੋਹਿਤ ਜੀ, ਕੀ ਲੱਗਦਾ ਕੀ ਹੈ, ਇਕਾਨਵੇਂ ਸੌ ਪਚੱਤਰ ਆਰਟੀਆਈ ਜੋ ਪੈਂਡਿੰਗ ਪਈਆਂ ਨੇ, ਉਹਨਾਂ ਦਾ ਮੁੱਖ ਕਾਰਨ ਕੀ ਹੈ?
ਸਰਕਾਰ ਦੇ ਮਨ 'ਚ ਚੋਰ ਹੈ। ਸਰਕਾਰ ਪੰਜਾਬ ਦੇ ਲੋਕਾਂ ਨੂੰ ਇਨਫੋਰਮੇਸ਼ਨ ਨਹੀਂ ਦੇਣਾ ਚਾਹ ਰਹੀ। ਬੜੀ ਡੈਮਿੰਗ ਇਨਫੋਰਮੇਸ਼ਨ ਪੰਜਾਬ ਸਰਕਾਰ ਨੇ ਜਿਹੜੀ ਸੀਗੀ ਆਮ ਆਦਮੀ ਪਾਰਟੀ ਦੀ ਰੈਲੀ ਸਤਾਰਾਂ ਦਸੰਬਰ ਦੋ ਹਜ਼ਾਰ ਤੇਈ ਵਾਲੀ, ਜਦੋਂ ਲੋਕ ਸਭਾ ਚੋਣਾਂ ਦਾ ਬਿਗੁਲ ਵੱਜਿਆ ਸੀ, ਉਹਦੇ ਤੇ ਤਕਰੀਬਨ ਸੱਤ ਕਰੋੜ ਦਾ ਖਰਚਾ ਆਇਆ। ਪੋਲੀਟੀਕਲ ਰੈਲੀ ਸੀ, ਪਰ ਖਰਚਾ ਚੱਕਿਆ ਪੰਜਾਬ ਦੀ ਸਰਕਾਰ ਨੇ, ਡੀਸੀ ਬਠਿੰਡਾ ਨੇ, ਔਰ ਬੱਸਾਂ ਆਈਆਂ ਪੈਪਸੂ ਤੋਂ ਔਰ ਸਰਕਾਰੀ ਏਜੰਸੀਆਂ ਤੋਂ ਬੱਸਸ ਲਿੱਤੀਆਂ ਗਈਆਂ, ਔਰ ਸੱਤ ਕਰੋੜ ਤੱਕ ਦਾ ਜਿਹੜਾ ਖਰਚਾ ਉਹ ਸਾਹਮਣੇ ਆਇਆ ਜਿਹੜਾ ਸਰਕਾਰ ਨੇ ਬੀਅਰ ਕੀਤਾ। ਇਦਾਂ ਦੀਆਂ ਇਨਫੋਰਮੇਸ਼ਨਸ ਨੂੰ ਲੁਕੋ ਰਹੇ ਨੇ। ਸਿਵਲ ਐਵੀਏਸ਼ਨ ਡਿਪਾਰਟਮੈਂਟ ਕੋਈ ਇਨਫੋਰਮੇਸ਼ਨ ਨਹੀਂ ਦੇ ਰਿਹਾ। ਜਦ ਤੱਕ ਤਾਂ ਪੰਜਾਬ ਦੇ ਵਿੱਚ ਸਰਕਾਰ ਨਹੀਂ ਬਣੀ ਸੀ ਤਾਂ ਕੇਜਰੀਵਾਲ ਸਾਹਿਬ ਦਿੱਲੀ ਸਰਕਾਰ ਤੋਂ ਟਰੈਵਲ ਅਲਾਉਂਸ ਲੈਂਦੇ ਸੀਗੇ। ਜਦੋਂ ਸਰਕਾਰ ਬਣ ਗਈ, ਨਾਲ ਹੀ ਫਿਕਸਡ ਵਿੰਗ ਪਲੇਨ ਇਹਨਾਂ ਨੇ ਕਿਰਾਏ ਤੇ ਲੈ ਲਿਆ ਔਰ ਨਾਲ ਹੀ ਪੰਜਾਬ ਸਰਕਾਰ ਦਾ ਚੌਪਰ ਹੈ ਜਿਹੜਾ ਉਹ ਕੇਜਰੀਵਾਲ ਸਾਹਿਬ ਨੂੰ ਐਂ ਗਿਫਟ ਕਰਤਾ ਮਾਨ ਸਾਹਿਬ ਨੇ, ਔਰ ਉਹ ਇਨਫੋਰਮੇਸ਼ਨ ਲੁਕੋ ਰਹੇ ਨੇ। ਔਰ ਜਦੋਂ ਕੋਈ ਅਪੀਲ ਪੈਂਦੀ ਹੈ, ਉਹਨੂੰ ਡਿਸਮਿਸ ਕਰ ਰਹੇ ਹੈ। ਔਰ ਬੜੀ ਦੇਰ ਤੋਂ ਸਾਰੇ ਪੰਜਾਬ ਚੋਂ ਖਬਰ ਆ ਰਹੀ ਸੀ ਕਿ ਸਾਨੂੰ ਜਵਾਬ ਨਹੀਂ ਮਿਲ ਰਹੇ। ਆਮ ਲੋਕਾਂ ਤੋਂ ਗੱਲ ਆ ਰਹੀ ਸੀ ਕਿ ਸਾਨੂੰ ਜਵਾਬ ਨਹੀਂ ਦੇ ਰਹੀ ਇਹ ਸਰਕਾਰ। ਔਰ ਜਦੋਂ ਪਤਾ ਲੱਗਿਆ ਅੱਜ ਦੀ ਡੇਟ ਵਿੱਚ ਇੱਕ ਵੀ ਇਨਫੋਰਮੇਸ਼ਨ ਕਮਿਸ਼ਨਰ ਅਪਾਇੰਟਡ ਨਹੀਂ ਹੈ, ਕਾਨੂੰਨ ਦੀ ਉਲੰਘਣਾ ਹੈ। ਇਕਾਨਵੇਂ ਸੌ ਪਚੱਤਰ ਨੂੰ ਜੇ ਇੱਕ ਸੀਆਈਸੀ ਡਿਸਪੋਜ਼ ਆਫ ਕਰਨ ਲੱਗ ਜਾਏ, ਇਨਫੋਰਮੇਸ਼ਨ ਦੇਣ ਲੱਗ ਜਾਏ, ਇੱਕ ਕੇਸ ਨੂੰ ਪੰਦਰਾਂ ਮਿੰਟ ਲੱਗਦੇ ਨੇ, ਅੱਠ ਘੰਟਿਆਂ 'ਚ ਬੱਤੀ ਕੇਸ ਕਰੂਗਾ ਔਰ ਢਾਈ ਸਾਲ ਲੱਗ ਜਾਣੇ ਆ ਇਨਫੋਰਮੇਸ਼ਨ ਦਿੰਦੇ। ਔਰ ਕਾਨੂੰਨ ਕੀ ਕਹਿੰਦਾ? ਕਾਨੂੰਨ ਕਹਿੰਦਾ ਤੀਹ ਦਿਨਾਂ ਦੇ ਵਿੱਚ ਵਿੱਚ ਉਸ ਨਾਗਰਿਕ ਨੂੰ ਜਵਾਬ ਮਿਲ ਜਾਣਾ ਚਾਹੀਦਾ ਹੈ, ਇਨਫੋਰਮੇਸ਼ਨ ਸੂਚਨਾ ਮਿਲ ਜਾਣੀ ਚਾਹੀਦੀ ਹੈ। ਇਹ ਉਲੰਘਣਾ ਨਹੀਂ ਤਾਂ ਕੀ ਹੈ ਫਿਰ? ਸਰਕਾਰ ਦੀ ਮਨਸ਼ਾ ਤੇ ਹੀ ਡਾਊਟ ਹੈ ਫਿਰ।
ਸਰਕਾਰ ਨੇ ਅੱਜ ਹੀ ਆਪਣਾ ਜਵਾਬ ਤਲਬ ਕੀਤਾ ਕਿ ਅਗਸਤ ਮਹੀਨੇ ਦੇ ਵਿੱਚ ਅਸੀਂ ਜਿਹੜੇ ਅਫਸਰ ਨੇ ਉਹ ਅਪਾਇੰਟ ਕਰ ਦਾਂਗੇ।
ਸਾਲ ਤੋਂ ਕਿਉਂ ਨਹੀਂ ਹੋਏ? ਔਰ ਹਜੇ ਵੀ ਤੁਸੀਂ ਦੋ ਮਹੀਨੇ ਦਾ ਟਾਈਮ ਲੈ ਰਹੇ ਹੋ। ਦੋ ਮਹੀਨੇ ਬਾਅਦ ਵੀ ਤੁਸੀਂ ਅਪਾਇੰਟ ਕਰ ਦੋਗੇ, ਕਿਹਨੇ ਕਿੱਥੇ ਲਿਖਿਆ? ਔਰ ਇੱਕ ਸਾਲ ਕਿਉਂ ਆਮ ਲੋਕਾਂ ਨੂੰ ਵਾਂਝਾ ਰੱਖਿਆ ਗਿਆ? ਕਿਉਂ ਅਪੀਲਸ ਡਿਸਮਿਸ ਹੋ ਰਹੀਆਂ ਨੇ? ਇਹ ਫੰਕਸ਼ਨਿੰਗ ਤੇ ਵੀ ਅਸੀਂ ਸਵਾਲ ਚੱਕ ਰਹੇ ਹਾਂ ਸਰਕਾਰ ਦੀਆਂ। ਤੁਸੀਂ ਦੇਖੋ, ਇੱਕ ਹਾਸੋਹੀਣ ਗੱਲ ਹੈ ਕਿ ਐਜੂਕੇਸ਼ਨ ਡਿਪਾਰਟਮੈਂਟ ਦੀ ਇੱਕ ਆਰਟੀਆਈ ਪਈ ਜਿਹਦੇ ਵਿੱਚ ਸਕੂਲ ਟੀਚਰ ਨੇ ਆਪਣੇ ਸਟੂਡੈਂਟ ਦਾ ਹੋਮਵਰਕ ਬਤੌਰ ਸੂਚਨਾ ਜਨਤਕ ਕੀਤਾ।
ਇੱਥੋਂ ਪਤਾ ਲੱਗਦਾ ਕਿ ਸਰਕਾਰ ਕਿੰਨੀ ਕੁ ਸੀਰੀਅਸ ਹੈ। ਔਰ ਉਹ ਹੋਮਵਰਕ, ਵਿਚਾਰੀ ਲੜਕੀ ਦਾ ਹੋਮਵਰਕ ਸਾਡੇ ਕੋਲ ਪਿਆ ਹੈ, ਜੋ ਬਤੌਰ ਸੂਚਨਾ ਸਰਕਾਰ ਨੇ ਦਿੱਤਾ। ਇਹ ਸਿਸਟਮ ਕੋਲੈਪਸ ਕਰ ਚੁੱਕਿਆ ਹੈ।
ਹੈ ਤੁਹਾਡੇ ਕੋਲ ਇਸ ਵਕਤ ਉਹ?
ਹਾਂ, ਹੁਣੇ ਮੈਂ ਤੁਹਾਡੇ ਨਾਲ ਸਾਂਝਾ ਕਰਦਾ।
ਰਾਜਨ, ਤੁਹਾਡੀ ਤਾਂ ਆਰਟੀਆਈ ਤੁਸੀਂ ਪਾ ਰਹੇ ਹੋ ਤੇ ਆਰਟੀਆਈ ਦੇ ਤੁਹਾਨੂੰ ਤਾਂ ਜਵਾਬ ਵੀ ਮਿਲ ਰਹੇ ਨੇ, ਫਿਰ ਵੀ ਤੁਸੀਂ ਕਹਿ ਰਹੇ ਹੋ ਕਿ ਪੈਂਡਿੰਗ ਪਈਆਂ ਨੇ ਆਰਟੀਆਈ।
ਦੇਖੋ, ਜਵਾਬ ਕਾਨੂੰਨ, ਜਿਵੇਂ ਮੋਹਿਤ ਜੀ ਨੇ ਦੱਸਿਆ ਵੀ ਕਾਨੂੰਨ ਕੀ ਕਹਿੰਦਾ, ਤੀਹ ਦਿਨਾਂ ਦੇ ਵਿੱਚ ਇਨਫੋਰਮੇਸ਼ਨ ਪੀਆਈਓ ਨੂੰ ਦੇਣੀ ਹੁੰਦੀ ਹੈ। ਪਰ ਜਦੋਂ ਦੀ ਇਹ ਸਰਕਾਰ ਆਈ ਹੈ, ਇਹਨਾਂ ਨੇ ਜਿਹੜਾ ਹੈ ਕਾਨੂੰਨ ਜਮਾਂ ਛਿੱਕੇ ਟੰਗ ਦਿੱਤਾ ਵੀ ਇੱਕ ਪੀਆਈਓ ਦੁਆਰਾ ਤੀਹ ਦਿਨਾਂ ਦੇ ਵਿੱਚ ਇਨਫੋਰਮੇਸ਼ਨ ਪ੍ਰੋਵਾਈਡ ਨਹੀਂ ਹੁੰਦੀ, ਜਿਹਦੇ ਅਸੀਂ ਪੈਸੇ ਭਰਨ ਨੂੰ ਤਿਆਰ ਹਾਂ। ਜਿੰਨੇ ਪੇਜਸ ਹੁੰਦੇ ਆ, ਉਹਦੇ ਅਸੀਂ ਪੈਸੇ ਭਰਨ ਨੂੰ ਤਿਆਰ ਹਾਂ, ਲੇਕਿਨ ਸਿਸਟਮ ਦੇ ਵਿੱਚ ਬਿਲਕੁਲ ਵੀ ਪਾਰਦਰਸ਼ਤਾ ਨਹੀਂ ਹੈਗੀ। ਜਿਵੇਂ ਮੋਹਿਤ ਜੀ ਨੇ ਵੈਸੇ ਤਾਂ ਸਾਰੀ ਗੱਲ ਦੱਸਤੀ, ਕਿਉਂਕਿ ਜੇਕਰ ਇਨਫੋ ਮਿਲ ਰਹੀ ਹੈ ਮੈਨੂੰ, ਵੈਸੇ ਤਾਂ ਮੇਰੀਆਂ ਘੱਟੋ ਘੱਟ ਹਜੇ ਵੀ ਪੱਚੀ ਤੋਂ ਤੀਹ ਆਰਟੀਆਈਆਂ ਪੈਂਡਿੰਗਸ ਪਈਆਂ ਗਈਆਂ, ਠੀਕ ਹੈ? ਤੇ ਇਹ ਜਿਹੜੀਆਂ ਚਾਰ ਪੰਜ ਮੇਰੇ ਕੋਲ ਆਈਆਂ, ਇਹ ਵੀ ਸਾਲ ਦੀ ਮਿਹਨਤ ਤੋਂ ਬਾਅਦ ਜੱਦੋ ਜਹਿਦ ਕਰਕੇ ਲਈਆਂ ਗਈਆਂ ਕਮਿਸ਼ਨ ਦੇ ਵਿੱਚ। ਹੁਣ ਕੀ ਕੀਤਾ ਕਮਿਸ਼ਨ ਕੋਲੇ ਕੋਈ ਇਨਫੋਰਮੇਸ਼ਨ ਕਮਿਸ਼ਨ ਨਹੀਂ ਤੀਹ ਤਰੀਕ ਤੱਕ। ਉਹਨਾਂ ਦੀ ਸਾਈਟ ਤੇ ਵੀ ਅਪਡੇਟ ਹੈ, ਮੇਰੇ ਕੋਲੇ ਬਕਾਇਦਾ ਰਿਕਾਰਡ ਵੀ ਹੈ। ਜਿਵੇਂ ਤੁਸੀਂ ਗੱਲ ਕੀਤੀ ਹੈ ਵੀ ਅਗਸਤ ਦੇ ਵਿੱਚ ਸਰਕਾਰ ਕਹਿੰਦੀ ਹੈ ਵੀ ਅਸੀਂ ਇਨਫੋਰਮੇਸ਼ਨ ਕਮਿਸ਼ਨ ਕਮਿਸ਼ਨਰ ਅਪਾਇੰਟ ਕਰ ਦਾਂਗੇ, ਪਰ ਹਰ ਕੰਮ ਦੇ ਵਿੱਚ ਹਾਈ ਕੋਰਟ ਨਹੀਂ, ਹਾਈ ਕੋਰਟ ਨੂੰ ਹੀ ਕਿਉਂ ਅੱਗੇ ਆਉਣਾ ਪੈ ਰਿਹਾ? ਜੇਕਰ ਹਾਈ ਕੋਰਟ ਹੀ ਅੱਗੇ ਆਊਗੀ ਤਾਂ ਫਿਰ ਸਰਕਾਰ ਦਾ ਕੀ ਕੰਮ ਹੈ? ਹਰ ਕੰਮ ਤੇ ਹਾਈ ਕੋਰਟ ਦੁਆਰਾ ਪਹਿਲਾਂ ਉਹਨਾਂ ਨੂੰ, ਸਰਕਾਰ ਨੂੰ ਵਾਰਨ ਕੀਤਾ ਜਾਂਦਾ, ਫਿਰ ਕੰਮ ਕੀਤਾ ਜਾਂਦਾ।
ਤੁਸੀਂ ਹੁਣ ਕੋਈ ਅਗਲਾ ਰੁਖ ਅਪਣਾ ਰਹੇ ਹੋ ਕਿ ਜੋ ਪੈਂਡਿੰਗ ਪਈਆਂ ਆਰਟੀਆਈਜ਼ ਨੇ ਉਹਨਾਂ ਦਾ ਕੁਝ ਕੀਤਾ ਜਾਵੇ?
ਆ ਬਿਲਕੁਲ, ਅੱਜ ਪਹਿਲਾ ਕਦਮ ਸੀ ਔਰ ਪੰਜਾਬ ਯੂਥ ਕਾਂਗਰਸ ਦੇ ਸਾਰੇ ਸਾਥੀਆਂ ਨਾਲ ਚਰਚਾ ਕਰਾਂਗੇ ਕਿ ਇਹ ਇੱਕ ਇੰਪੋਰਟੈਂਟ ਹੱਕ ਹੈ ਜਿਹੜਾ ਪੰਜਾਬ ਦੇ ਲੋਕਾਂ ਦਾ, ਲੋਕ ਲੋਕਾਂ ਨੂੰ ਉਹਨਾਂ ਨੂੰ ਉਹਨਾਂ ਤੋਂ ਵਾਂਝਾ ਰੱਖਿਆ ਜਾ ਰਿਹਾ। ਉਹਦੇ ਲਈ ਜੋ ਕਦਮ ਵੀ ਚੱਕਣਾ ਪਵੇ, ਪਹਿਲਾਂ ਤਾਂ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਚਿੱਠੀ ਵੀ ਲਿਖਾਂਗੇ ਕਿ ਇਹਦੇ ਤੇ ਕੋਈ ਨਾ ਕੋਈ ਜਲਦੀ, ਅਗਸਤ ਕਿਉਂ, ਕਿਉਂ ਅੱਜ ਕਿਉਂ ਨਹੀਂ, ਕਿਉਂ ਪਹਿਲਾਂ ਕਿਉਂ ਨਹੀਂ, ਕਿਉਂ ਸਾਲ ਪਿਆ? ਸੋ ਇਹ ਸਵਾਲ ਨੇ, ਪੁੱਛਾਂਗੇ।
ਰਾਜ, ਤੁਹਾਡੀ ਕਿੰਨੀ ਕੁ ਆਰਟੀਆਈ ਪੈਂਡਿੰਗ ਪਈਆਂ ਨੇ ਹੋਰ?
ਮੇਰੀਆਂ ਹਜੇ ਮੰਨ ਕੇ ਚਲੋ ਵੀ ਜਿਵੇਂ ਆਹ ਇਨਫੋਰਮੇਸ਼ਨਾਂ ਬਾਹਰ ਆਈਆਂ, ਕਿਉਂਕਿ ਇਹ ਸਰਕਾਰ ਦੇ ਜਿਹੜੇ ਕਾਲੇ ਕੰਮ ਕੀਤੇ ਹੋਏ ਆ ਸਰਕਾਰ ਨੇ, ਪੈਸਾ ਸਰਕਾਰ ਨੇ ਪੰਜਾਬ ਦੇ ਲੋਕਾਂ ਦਾ ਉਡਾਇਆ ਹੋਇਆ, ਉਹ ਜਿਹੜਾ ਜਦੋਂ ਦਾ ਪਬਲਿਸ਼ ਹੋਇਆ ਤਾਂ ਮੇਰੀਆਂ ਹਜੇ ਤੱਕ ਵੀਹ ਤੋਂ ਪੱਚੀ ਆਰਟੀਆਈਆਂ ਪੈਂਡਿੰਗ ਪਈਆਂ। ਜਿਵੇਂ ਸਿਵਲ ਐਵੀਏਸ਼ਨ ਦੀ ਮੋਹਿਤ ਜੀ ਨੇ ਗੱਲ ਕੀਤੀ, ਇੱਕ ਚਿੜੀ ਦੇ ਪੰਜੇ ਜਿੱਡਾ ਪੰਜਾਬ ਆ, ਮੁੱਖ ਮੰਤਰੀ ਸਾਹਿਬ ਆਪ ਕਹਿੰਦੇ ਹੁੰਦੇ ਸੀਗੇ, ਉਹਨੂੰ ਕੀ ਲੋੜ ਹੈ ਫਿਕਸਡ ਵਿੰਗ ਪਲੇਨ ਦੀ? ਸਿਵਲ ਐਵੀਏਸ਼ਨ ਹਰੇਕ ਵਾਰੀ ਜਦੋਂ ਵੀ ਅਸੀਂ ਪੰਜਾਬ ਦੇ ਜਿਹੜੇ ਸਿਵਲ ਐਵੀਏਸ਼ਨ ਵੱਲੋਂ ਪਲੇਨ ਦਾ ਖਰਚਾ ਮੰਗਿਆ ਜਾਂਦਾ ਤਾਂ ਉਹ ਇਹ ਕਹਿ ਕੇ ਕੈਂਸਲ ਕਰ ਦਿੰਦੇ ਆ ਅਪੀਲ ਨੂੰ ਵੀ ਇਹ ਆਰਟੀਆਈ ਐਕਟ ਦੇ ਅੰਡਰ ਨਹੀਂ ਆਉਂਦਾ। ਕਿਉਂ ਨਹੀਂ ਅੰਡਰ ਆਉਂਦਾ ਬਈ? ਸਾਡਾ ਪੈਸਾ, ਪੰਜਾਬ ਦੇ ਲੋਕਾਂ ਦਾ ਪੈਸਾ, ਟੈਕਸ ਦਾ ਦਿੱਤਾ ਹੋਇਆ ਪੈਸਾ, ਸਵੇਰੇ ਸਾਹ ਲੈਣ ਸਾਰ ਆਪਾਂ, ਉੱਠਣ ਸਾਰ ਆਪਾਂ ਟੈਕਸ ਭਰਨ ਲੱਗ ਜਾਂਦੇ ਆ, ਉਹ ਪੈਸਾ ਕੇਜਰੀਵਾਲ ਸਾਹਿਬ ਦੀ ਵਾਹਵਾਹੀ ਤੇ ਉਡਾਇਆ ਜਾ ਰਿਹਾ, ਉਹਦੀਆਂ ਦੀ ਐਡਵਰਟਾਈਜ਼ਮੈਂਟ ਤੇ ਉਡਾਇਆ ਜਾ ਰਿਹਾ। ਪਹਿਲਾਂ ਕੇਜਰੀਵਾਲ ਸਾਹਿਬ ਨੂੰ ਫਿਕਸਡ ਵਿੰਗ ਪਲੇਨ ਦੇ ਵਿੱਚ ਉਡਾ ਕੇ ਚੋਣਾਂ ਦਾ ਪ੍ਰਚਾਰ ਕਰਦੇ ਰਹੇ, ਹੁਣ ਕੇਜਰੀਵਾਲ ਸਾਹਿਬ ਸ਼ਰਾਬ ਘੁਟਾਲੇ 'ਚ ਅੰਦਰ ਹੈ, ਹੁਣ ਉਹਨਾਂ ਦੀ ਵਾਈਫ ਨੂੰ ਹਰਿਆਣੇ ਲੈ ਕੇ ਫਿਰਦੇ ਆ। ਕਿਤੇ ਨਾ ਕਿਤੇ ਜਿਹੜਾ ਪੰਜਾਬ ਦਾ ਪੈਸਾ ਹੈਗਾ, ਇਹ ਆਪਦੇ ਪਾਰਟੀ ਦੇ ਇਲੈਕਸ਼ਨਾਂ 'ਚ ਅਦਰ ਸਟੇਟਾਂ ਦੇ ਵਿੱਚ ਵਰਤੋਂ ਕੀਤਾ ਜਾ ਰਿਹਾ, ਜਿਸ ਦੀ ਆਰਟੀਆਈ ਇਸ ਕਰਕੇ ਨਹੀਂ ਦਿੰਦੇ ਵੀ ਜੇਕਰ ਆਰਟੀਆਈ ਸਾਹਮਣੇ ਆਈ ਤਾਂ ਸਾਡੀ ਜਿਹੜੀ ਸਰਕਾਰ ਦੇ ਉੱਤੇ ਉਂਗਲਾਂ ਉੱਠਣਗੀਆਂ, ਕਿਉਂਕਿ ਉਹਨਾਂ ਨੇ ਵਰਬਲੀ ਪੀਆਈਓਜ਼ ਨੂੰ ਕਿਹਾ ਹੋਇਆ ਵੀ ਜੇਕਰ ਇਹੋ ਜਿਹੀ ਕੋਈ ਆਰਟੀਆਈ ਆਂਦੀ ਹੈ ਤਾਂ ਉਹ ਦੇਣੀ ਨਹੀਂ।
ਤਾਂ ਲਗਾਤਾਰ ਇਲਜ਼ਾਮਬਾਜ਼ੀ ਜਿਹੜੀ ਆ ਉਹ ਸੱਤਾ ਧਿਰ ਦੇ ਉੱਤੇ ਲੱਗਦੀ ਨਜ਼ਰ ਆ ਰਹੀ ਹੈ ਕਿ ਆਪਣੀ ਨਾਕਾਮੀਆਂ ਨੂੰ ਲੁਕਾਉਣ ਖਾਤਰ ਜਿਹੜੀ ਆਰਟੀਆਈਜ਼ ਦਾ ਜਵਾਬ ਜਿਹੜਾ ਉਹ ਨਹੀਂ ਦਿੱਤਾ ਜਾ ਰਿਹਾ। ਫਿਲਹਾਲ ਆਉਣ ਵਾਲੇ ਸਮੇਂ ਦੇ ਵਿੱਚ ਸਿਆਸਤ ਦਾ ਕੀ ਰੁਖ ਰਹਿੰਦਾ ਹੈ ਤੇ ਕੀ ਕੀ ਪ੍ਰਤੀਕਰਮ ਇਸ ਮਸਲੇ ਦੇ ਉੱਤੇ ਆਉਂਦੇ ਨੇ, ਇਹ ਵੀ ਦੇਖਣੇ ਬੜੇ ਅਹਿਮ ਰਹਿਣਗੇ। ਵੀਡੀਓ ਜਰਨਲਿਸਟ ਵਿਕਾਸ ਦੇ ਨਾਲ ਮੈਂ ਸਮਰਪ੍ਰੀਤ ਸਿੰਘ, ਚੰਡੀਗੜ੍ਹ, Daily Post Punjab Haryana Himachal.